ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਤੇ ਪਿਆਰੇ ਬੱਚਿਓ, ਅੱਜ ਗਿਆਰ੍ਹਵਾਂ ਪਾਠ ਹੈ ਲਾਂ ਵਾਲੇ ਅੱਖਰ। ਸੋ ਇਹਨਾਂ ਨੂੰ ਇਸ ਤਰੀਕੇ ਨਾਲ ਬੋਲਣਾ ਹੈ, ਯੁਵਰਾਜ ਸਿੰਘ ਤੁਹਾਨੂੰ ਦੱਸੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈੜੀ ਲਾਂ ਏ, ਸੱਸੇ ਲਾਂ ਸੇ, ਹਾਹੇ ਲਾਂ ਹੇ, ਕੱਕੇ ਲਾਂ ਕੇ, ਖੱਖੇ ਲਾਂ ਖੇ, ਗੱਗੇ ਲਾਂ ਗੇ, ਘੱਗੇ ਲਾਂ ਘੇ, ඟੰਘੇ ਲਾਂ ঙੇ, ਚੱਚੇ ਲਾਂ ਚੇ, ਛੱਛੇ ਲਾਂ ਛੇ।
ਤੇ ਇਸੇ ਤਰ੍ਹਾਂ ਸਾਰੀਆਂ ਲਾਈਨਾਂ ਮੁਹਾਰਨੀ ਦੀਆਂ ਪੜ੍ਹਨੀਆਂ ਨੇ। ਦੋ ਲਾਈਨਾਂ ਕਾਪੀ ਤੇ ਉਤਾਰ ਦਿਓ ਤੇ ਫਿਰ ਲਾਂ ਵਾਲੇ ਦੋ ਵੱਖਰੇ ਸ਼ਬਦ ਨੇ, ਇਹਨਾਂ ਨੂੰ ਇਸੇ ਤਰੀਕੇ ਨਾਲ ਬੋਲਣਾ ਹੈ।
ਸੱਸੇ ਲਾਂ ਸੱਸੇ ਲਾਂ ਬੱਬਾ ਸੇਬ, ਬੱਬੇ ਲਾਂ ਰਾਰਾ ਬੇਰ, ਵੇਲ, ਖੇਡ, ਮੇਲ।
ਸੋ ਇਹਨੂੰ ਇਸ ਤਰੀਕੇ ਨਾਲ ਵੀ ਬੋਲ ਸਕਦੇ ਜਿਸ ਤਰ੍ਹਾਂ ਇੱਕ ਤਰ੍ਹਾਂ ਯੁਵਰਾਜ ਸਿੰਘ ਨੇ ਦੱਸਿਆ, ਤੇ ਇਸ ਤਰ੍ਹਾਂ ਵੀ ਬੋਲਣਾ: ਰਰੇ ਲਾਂ ਰੇ, ਤੱਤਾ ਮੁਕਤਾ ਤ, ਰੇਤ, ਦੱਦੇ ਲਾਂ ਦੇ, ਰਰਾ ਮੁਕਤਾ ਰ, ਦੇਰ। ਸੋ ਇਹ ਪੱਪੇ ਲਾਂ ਪੇ, ਠੱਠੇ ਕੰਨਾ ਠਾ, ਪੇਠਾ। ਇਸ ਤਰ੍ਹਾਂ ਅਭਿਆਸ ਕਰੋਗੇ ਫਿਰ ਤੁਹਾਨੂੰ ਹੌਲੀ ਹੌਲੀ ਪੇਠਾ, ਮੇਲਾ, ਲੇਲਾ, ਸੇਵਾ, ਮੇਵਾ, ਧੇਲੀ, ਇਸ ਤਰੀਕੇ ਨਾਲ ਸਾਰਾ ਕੁਝ ਆ।